ਸਾਡੇ ਡੈਮਾਂ ਦੀ ਹਾਲਤ ਦੇਖ ਲਓ। ਪੌਂਗ ਡੈਮ ਉੱਨੀ ਸੌ ਅਠਾਸੀ ਚ ਸਰ ਤੇਤੀ ਲੱਖ ਪੰਜਾਹ ਹਜ਼ਾਰ ਕਿਊਸਿਕ ਸੀਗਾ ਇੱਕ ਦਿਨ ਦਾ ਫਲੋ। ਦੋ ਹਜ਼ਾਰ ਪੱਚੀ ਚ ਤਰਵੰਜਾ ਲੱਖ ਪਚੱਤਰ ਹਜ਼ਾਰ, ਸੱਠ ਪੁਆਇੰਟ ਚਾਰ ਪਰਸੈਂਟ ਜ਼ਿਆਦਾ ਪਾਣੀ ਆਇਆ ਜੀ ਪੌਂਗ ਚ। ਰਣਜੀਤ ਸਾਗਰ, ਹਾਲਾਂਕਿ ਰਣਜੀਤ ਸਾਗਰ ਬਾਅਦ ਚ ਬਣਿਆ ਅਠਾਸੀ ਤੋਂ, ਦੋ ਹਜ਼ਾਰ ਤੇਈ ਚ ਬਾਰਾਂ ਹਜ਼ਾਰ ਬਾਰਾਂ ਲੱਖ ਚਾਲੀ ਹਜ਼ਾਰ ਕਿਊਸਿਕ ਆਇਆ ਪਰ ਡੇ। ਇਸ ਵਾਰ ਵੀਹ ਹਜ਼ਾਰ ਵੀਹ ਲੱਖ ਪੰਜਾਹ ਹਜ਼ਾਰ, ਪੈਂਹਠ ਪੁਆਇੰਟ ਤਿੰਨ ਪਰਸੈਂਟ ਜ਼ਿਆਦਾ ਆਇਆ ਜੀ। ਭਾਖੜਾ ਡੈਮ ਇਕਤਾਲੀ ਲੱਖ ਚਾਲੀ ਹਜ਼ਾਰ ਤੇ ਇਸ ਵਾਰ ਬਿਆਲੀ ਲੱਖ ਪੰਜਾਹ ਹਜ਼ਾਰ, ਦੋ ਪੁਆਇੰਟ ਪੈਂਹਠ ਪਰਸੈਂਟ ਜ਼ਿਆਦਾ ਆਇਆ। ਇਹ ਡੈਮਾਂ ਦੀ ਹਾਲਤ ਹੈ ਜੀ। ਹੁਣ BBMB ਕੋਲੇ ਦੋਨੇ ਡੈਮ ਨੇ, ਭਾਖੜਾ ਤੇ ਪੌਂਗ। ਅਸੀਂ ਕਹਿੰਦੇ ਰਹੇ ਹਾਂ ਜਨਾਬ ਜੀ, ਆਪਣੇ ਐਲਓਪੀ ਸਾਹਿਬ ਨੇ ਕਿਹਾ ਕਿ ਤੁਸੀਂ ਤਾਂ ਚਿੱਠੀ ਨਹੀਂ ਲਿਖੀ, ਤੁਸੀਂ ਤਾਂ ਚਿੱਠੀ ਇੰਨੀ ਤਰੀਕ ਨੂੰ ਲਿਖੀ ਹੈ। ਸਰ, desilting ਦੀਆਂ ਚਿੱਠੀਆਂ ਦੀ ਵੀ ਦੱਸ ਦਿੰਦਾ ਤੁਹਾਨੂੰ ਮੈਂ। ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਕਿਹਾ ਕਿ ਘੱਗਰ 'ਚ desilting ਨਹੀਂ ਕੀਤੀ। ਇਹ ਤੁਹਾਡੇ ਐਮਐਲਏ ਨੇ ਦੱਸਿਆ। ਘੱਗਰ ਦੇ ਵਿੱਚ desilting ਕੀਤੀ ਹੈ, ਘੱਗਰ desilting ਕਰਕੇ ਬਚਿਆ। ਸਰ, ਤੇਰਾਂ ਵਾਰ ਘੱਗਰ ਟੁੱਟਿਆ, ਤੇਰਾਂ ਵਾਰ। ਇਸ ਵਾਰ ਪਹਿਲੀ ਵਾਰ ਹੈ ਪਾਣੀ ਸਭ ਤੋਂ ਵੱਧ ਹੈ, ਪਰ ਘੱਗਰ ਚੋਂ ਇੱਕ ਬੂੰਦ ਵੀ ਓਵਰਫਲੋ ਇੱਧਰਲੇ ਪਾਸੇ ਨਹੀਂ ਹੋਇਆ, ਕਿਉਂਕਿ ਅਸੀਂ ਅਸੀਂ ਉਹ ਇਤਿਹਾਸ ਦੇ ਵਿੱਚ ਇੰਨਾ ਪਾਣੀ ਨਹੀਂ ਆਇਆ ਕਦੇ, ਪਰ ਘੱਗਰ ਸੇਫ ਲੰਘ ਗਿਆ ਜੀ। ਆ ਮੰਤਰੀ ਸਾਹਿਬ ਦਾ ਏਰੀਆ ਘੱਗਰ ਦਾ ਹੀ ਹੈ। ਫਿਰ ਉਹ ਕਹਿੰਦੇ ਵੀ ਡਰੇਨਾਂ ਦੀ ਸਫਾਈ, ਡਰੇਨਾਂ ਦੀ ਸਫਾਈ 'ਚ ਇਹ ਦੱਸ ਦਿੰਦੇ ਆ ਕਿ ਇਹਨਾਂ ਦੀ ਗਵਰਨਮੈਂਟ ਵੇਲੇ ਕਿੰਨੇ ਕਿਲੋਮੀਟਰ ਕੀਤਾ ਗਿਆ ਤੇ ਅਸੀਂ ਕਿੰਨਾ ਕੀਤਾ। ਮੇਰੇ ਕੋਲ ਡਾਟਾ ਪਿਆ, ਮੈਂ ਇਸੇ ਕਰਕੇ ਕਹਿਣਾ ਕਿ ਥੋੜਾ ਜਿਹਾ ਸੁਣ ਕੇ ਜਾਇਓ ਕਿ ਤੁਸੀਂ ਅਕਸਰ ਟਾਈਮ ਤੋਂ ਪਹਿਲਾਂ ਆਪਦਾ ਬੋਲ ਕੇ ਚਲੇ ਜਾਂਦੇ ਹੋ। ਖੈਰ, ਉਹ ਤਾਂ ਆਏ ਨਹੀਂ ਅੱਜ ਜਿਹੜਾ ਬੋਲ ਕੇ ਚਲਾ ਜਾਂਦਾ। ਉਹ ਤਾਂ ਕਿਤੇ ਕਸੌਲੀ ਕਸੂਲੀ ਨਹੀਂ ਫਿਰਦਾ ਹੋਣਾ, ਤਾਂ ਕਹਿੰਦਾ ਮੈਨੂੰ ਫੜਨਗੇ, ਐਵੇਂ ਡਰ ਪਿਆ ਪਿਆ। ਅਸੀਂ ਕੁਝ ਨਹੀਂ ਕਹਿੰਦੇ ਕਿਸੇ ਨੂੰ ਬਿਨਾਂ ਕਿਸੇ ਸਬੂਤ ਤੋਂ। ਸੋ desilting ਦੀ ਜੀ ਸੱਠ ਸਾਲਾਂ ਤੋਂ ਭਾਖੜਾ ਜਾਂ ਪੌਂਗ ਡੈਮ ਦੀ ਕਦੇ desilting ਨਹੀਂ ਹੋਈ ਜੀ। ਅੱਜ ਨਾ ਕਦੇ ਸਫਾਈ ਹੋਈ, ਨਾ ਕਦੇ ਮਾਧੋਪੁਰ ਵਾਲੇ ਕੋਈ ਉਹਦੀ ਗਰੀਸਿੰਗ ਹੋਈ ਹੈ। ਅਸੀਂ ਐਸਓਪੀ ਬਣਾ ਕੇ ਹੁਣ ਕੀਤਾ ਜੀ। ਸਰਕਾਰਾਂ ਤਾਂ ਤਿੰਨ, ਜੇ ਮੇਰੇ ਕੋਲੇ ਐਸਡੀਆਰਐਫ ਦਾ ਇਹ ਕਹਿੰਦੇ ਨੇ ਦੋ ਹਜ਼ਾਰ ਇੱਕ, ਉਦੋਂ ਇਹਨੂੰ ਉਦੋਂ ਨੂੰ ਕਲੈਮਿਟੀ ਰਿਲੀਫ ਫੰਡ ਕਹਿੰਦੇ ਸੀ, ਬਾਅਦ ਚ ਐਸਡੀਆਰਐਫ ਕਹਿਣ ਲੱਗੇ ਜੀ। ਦੋ ਹਜ਼ਾਰ ਇੱਕ ਤੋਂ ਦੋ ਹਜ਼ਾਰ ਪੱਚੀ ਤੱਕ ਦਾ ਮੇਰੇ ਕੋਲੇ ਪੱਚੀ ਸਾਲ ਦਾ ਡਾਟਾ ਹੈ।
ਜਿਹਦੇ ਚੋਂ ਬਾਈ ਸਾਲ ਇਹਨਾਂ ਦੀਆਂ ਸਰਕਾਰਾਂ ਰਹੀਆਂ, ਬਾਰਾਂ ਸਾਲ ਅਕਾਲੀ ਦਲ, ਦਸ ਸਾਲ ਕਾਂਗਰਸ, ਇਹਨਾਂ ਨੇ ਵੀ ਵਰਤਿਆ ਉਹ। ਸਰ, ਟੋਟਲ ਛੇ ਹਜ਼ਾਰ ਇੱਕ ਸੌ ਨੱਬੇ ਕਰੋੜ ਰੁਪਇਆ ਸੈਂਟਰ ਚੋਂ ਆਇਆ ਪੱਚੀ ਸਾਲਾਂ 'ਚ। ਆਹ ਅੰਕੜਾ ਹੈ ਮੇਰੇ ਕੋਲੇ। ਓਪਨਿੰਗ ਬੈਲੈਂਸ ਨੂੰ ਦੇਖੀ ਜਾਂਦੇ ਆ, ਉਹਦੇ 'ਚ ਦੋ ਹਜ਼ਾਰ ਬਿਆਲੀ ਕਰੋੜ ਪੰਜਾਬ ਨੇ ਪਾਇਆ, ਇਕਹੱਤਰ ਸੌ ਤੇਈ ਉਹਦਾ ਵਿਆਜ ਹੈ। ਇਹ ਤਾਂ ਪੰਜਾਬ ਦਾ ਪੈਸਾ ਜੀ, ਦੋ ਹਜ਼ਾਰ ਤੇ ਇਕਹੱਤਰ ਸੌ, ਇਹ ਤਾਂ ਪੰਜਾਬ ਦਾ ਪੈਸਾ ਹੈ। ਸੈਂਟਰ ਨੇ ਕਿੰਨਾ ਦਿੱਤਾ ਹੈ? ਜਿਹੜੇ ਕਹਿੰਦੇ ਆ ਕਿ ਬਾਰਾਂ ਹਜ਼ਾਰ ਰੁਪਇਆ ਸੀ ਉੱਤੇ, ਅਸੀਂ ਪਹਿਲੀ ਭੇਜਤਾ ਸੀ, ਛੇ ਹਜ਼ਾਰ ਨੱਬੇ ਪੱਚੀ ਸਾਲਾਂ 'ਚ ਭੇਜਿਆ ਜਨਾਬ। ਆਹ ਅੰਕੜੇ ਪਏ ਮੇਰੇ ਕੋਲ। ਕਿਹੜੇ ਬਾਰਾਂ ਹਜ਼ਾਰ ਦੀ ਗੱਲ ਕਰਦੇ ਆ? ਬਸ ਬਾਰਾਂ ਹਜ਼ਾਰ ਕਿੱਥੇ ਗਿਆ, ਕਿੱਥੇ ਖਾ ਕੇ ਬੜੀਆਂ ਬਾਹਾਂ ਕੱਢ ਕੱਢ ਐਲਓਪੀ ਸਾਹਿਬ ਬੋਲਦੇ ਸੀਗੇ। ਪੈਸਾ ਕਿੱਥੇ? ਤੁਹਾਡੀਆਂ ਸਰਕਾਰਾਂ ਵੇਲੇ ਸੀ ਇਹ ਪੈਸਾ। ਮੈਂ ਦੱਸ ਦੇਣਾ ਕਿਹੜੇ ਕਿਹੜੇ ਸਾਲ ਦਾ ਪੁੱਛਣਾ ਤੁਸੀਂ। ਚਿੱਠੀ ਕਿਉਂ ਨਹੀਂ ਲਿਖੀ? ਸਭ ਤੋਂ ਪਹਿਲਾਂ ਮੈਂ ਦੱਸ ਦਿੰਦਾ ਕਿ ਕਲੀਨਿੰਗ ਆਫ ਡਰੇਨਸ ਵਰਕ ਦੋ ਹਜ਼ਾਰ ਸਤਾਰਾਂ ਅਠਾਰਾਂ, ਅਠਾਰਾਂ ਉੱਨੀ, ਉੱਨੀ ਵੀਹ, ਵੀਹ ਇੱਕੀ, ਇੱਕੀ ਬਾਈ, ਦੋ ਹਜ਼ਾਰ ਛਿਆਹਠ ਕਿਲੋਮੀਟਰ ਇਹਨਾਂ ਨੇ ਡਰੇਨ ਸਫਾਈ ਕੀਤੀ ਜੀ, desilting ਕਹਿ ਲਓ ਜਾਂ ਸਫਾਈ ਕਹਿ ਲਓ। ਤੇ ਸਾਡੇ ਤਿੰਨ ਸਾਲਾਂ ਚ ਬਾਈ ਤੇਈ, ਤੇਈ ਚੌਵੀ, ਚੌਵੀ ਪੱਚੀ, ਅਠੱਤੀ ਸੌ ਪੱਚੀ ਕਿਲੋਮੀਟਰ ਅਸੀਂ ਸਫਾਈ ਕਰ ਚੁੱਕੇ ਹਾਂ ਜਨਾਬ। ਤੁਸੀਂ ਕਿਵੇਂ ਕਹਿੰਦੇ ਹੋ ਕਿ desilting ਨਹੀਂ ਕਰਦੇ? ਹੁਣ ਜਦੋਂ ਮਾਈਨਿੰਗ ਮਾਈਨਿੰਗ ਵਾਲੇ ਕੌਣ ਨੇ ਠੇਕੇਦਾਰ? ਸਾਰੇ ਇਹਨਾਂ ਦੇ ਨੇ। ਮਾਈਨਿੰਗ ਨੂੰ ਕੀ ਕਹੋਗੇ ਹੁਣ ਤੁਸੀਂ? ਦਰਿਆ ਖੋਰਤਾ ਜੀ। ਅਸੀਂ ਨਹੀਂ ਕੀਤੀ ਤਾਂ ਕਹਿੰਦੇ ਮਿੱਟੀ ਕਿਉਂ ਨਹੀਂ ਚੱਕੀ? ਜੇ ਚੱਕਦੇ ਆ ਕਹਿੰਦੇ ਮਾਈਨਿੰਗ ਕਰਵਾਈ ਹੈ। ਹੁਣ ਮਾਨਯੋਗ ਹਾਈ ਕੋਰਟ ਨੇ ਸਾਨੂੰ ਮੌਕਾ ਦਿੱਤਾ ਕਿ ਹਾਂ ਤੁਸੀਂ ਚੁਕਾ ਲਓ, ਜਿਸਕਾ ਰੇਤ ਉਸਕੀ, ਜਿਸਕਾ ਖੇਤ ਉਸਕਾ ਉਸਕਾ ਰੇਤ, ਜਿਹਦਾ ਖੇਤ ਉਹਦਾ ਰੇਤ। ਉਹ ਵੀ ਅਸੀਂ ਕਰਾਂਗੇ। ਹੁਣ ਚੱਕ ਰਹੇ ਹਾਂ, ਅਗਲੀ ਫਸਲ ਵਾਸਤੇ ਤਿਆਰੀ ਕਰਨੀ ਹੈ। ਕਣਕ ਤਾਂ ਬੀਜੂਗੀ ਜੇ ਮਿੱਟੀ ਚੱਕੀ ਜਾਊਗੀ, ਸੱਤ ਸੱਤ ਅੱਠ ਅੱਠ ਫੁੱਟ ਆ ਗਈ। ਜਿਹਨੇ ਕੋਲ ਟਰੈਕਟਰ ਨਹੀਂ ਹੈਗੀ ਟਰੈਕਟਰ ਦੇਵਾਂਗੇ, ਜੇਸੀਬੀ ਨਹੀਂ ਹੈਗੀ ਜੇਸੀਬੀ ਦੇਵਾਂਗੇ। ਇਹ ਮੌਕਾ ਹੈਗਾ, ਸੈਕੰਡ ਫੇਜ਼ ਹੈ। ਕਿਸਾਨਾਂ ਨੇ ਖੇਤੀ ਫੇਰ ਕਰਨੀ ਹੈ, ਬੱਚਿਆਂ ਨੇ ਸਕੂਲ ਫੇਰ ਜਾਣਾ ਹੈ, ਨੌਜਵਾਨਾਂ ਨੇ ਡਿਗਰੀਆਂ ਲੈ ਕੇ ਆਪਣੇ ਸੁਪਨੇ ਪੂਰੇ ਕਰਨੇ ਨੇ। ਉੱਨੀ ਕਾਲਜ, ਬੱਤੀ ਸੌ ਸਕੂਲ ਮਲਬੇ ਦਾ ਢੇਰ ਬਣ ਗਏ ਜਨਾਬ। ਪਚਾਸੀ ਸੌ ਕਿਲੋਮੀਟਰ ਸੜਕਾਂ ਟੁੱਟ ਗਈਆਂ, ਪੱਚੀ ਸੌ ਪੁਲ ਤੇ ਪੁਲ, ਛੋਟੀ ਛੋਟੀਆਂ ਪੁਲੀਆਂ ਟੁੱਟ ਗਈਆਂ। ਪੰਜ ਲੱਖ ਬੰਦਾ ਬੇਘਰ ਹੋ ਗਿਆ, ਵੀਹ ਲੱਖ ਬੰਦਾ ਪ੍ਰਭਾਵਿਤ ਹੋ ਗਿਆ, ਅਠਵੰਜਾ ਉਨਾਹਠ ਜਾਨਾਂ ਚਲੀਆਂ ਗਈਆਂ। ਪਸ਼ੂਆਂ ਦਾ ਹਿਸਾਬ ਲਾ ਰਹੇ ਹਾਂ ਹਜੇ, ਉੱਥੇ ਵੀ ਰਾਜਨੀਤੀਆਂ ਕਰੀ ਜਾਂਦੇ ਆ।